ਇਹਦੀ ਖਾਲਸਾਤਾਨ ਦਾ ਪਾਸਪੋਰਟ 13 April 1981 ਨੂੰ ਤਿਆਰ ਹੋਇਆ ਸੀ ਅਰਦਾਸ ਕੀਤੀ ਗਈ ਸੀ ਬਕਾਇਦਾ 14 April 1981 ਨੂੰ ਸਰ ਜਰਨੈਲ ਸਿੰਘ ਖਾਲਸਾਪਿੰਡਰਾਵਾਂ ਦੇ ਹੱਥ ਵਿੱਚ ਸੀ ਮੈਤੇ ਭੇਜਿਆ ਗਿਆ ਸੀ ਦਫਤਰੀ ਮੀਟਿੰਗ ਸਾਹਿਬ ਦੇ ਵਿੱਚ ਦੇਖ ਸਕਦੇ ਹੋ ਸਭ ਤੋਂ ਪਹਿਲਾ ਪਾਸਪੋਰਟ ਬਣਿਆ ਸੀ ਭਾਈ ਗੋਪਾਲ ਸਿੰਘ ਦਾ ਇੱਕ ਇਹ ਭਾਈ ਕਪਾਲ ਸਿੰਘ ਦਾ ਤੇ ਨਹੀਂ ਹੈਗਾ ਪਰ ਇਹ ਹੋਰ ਪਾਸਪੋਰਟ ਮੇਰੇ ਹੱਥ ਤੇ ਵਿੱਚਾ ਬੌਨਵਿਲ ਅਨਟਾਰੀਓ ਦਾ ਬਣਿਆ ਹੋਇਆ ਤੇ ਖਾਲਸਾਤਾਨ ਦੇ ਡਾਲਰ ਆ ਤਾਂ ਪਹਿਲਾਂ ਵੀ ਕਈ ਵੀਡੀਓ ਤੇ ਵਿੱਚ ਸਿੰਗਾਣੇ ਦਿਖਾਏ ਆ। ਇੱਕ ਕਾ ਵਸ ਨੂੰ ਦਿਖਾ ਰਿਹਾ ਸਕਰੀਨ ਦੇ ਉੱਤੇ ਪਾਈਬਲ ਵੀਰ ਸਿੰਘ ਸੰਧੂ ਇਹਨਾਂ ਕੋਲੋਂ ਸੰਜਨਿਆ ਸਿੰਘ ਖਾਲਸਾ ਬੇਡਰਾ ਵਾਲਿਆਂ ਨੇ ਖਾਲਸਾਪਨ ਦਾ ਕਨਸਟੀਟਿਊਸ਼ਨ ਨੂੰ ਆਇਆ ਸੀ। ਉਹਦੀਆਂ ਕਾਪੀਆਂ ਵੀ ਪਈਆਂ ਨੇ ਸਿੰਗਾ ਕੋਲ ਆਉਣ ਵਾਲੇ ਸਮੇਂ ਦੇ ਵਿੱਚ ਹੋ ਗਿਆ ਤੁਹਾਡਾ ਸ਼ੇਅਰ ਵੀ ਤਰ੍ਹਾਂ ਤੇ ਇਸੇ ਵੀਰ ਸਿੰਘ ਸੰਧੂ ਹੋਰਾਂ ਨੇ ਪਾਸਪੋਰਟ ਰਿਲੀਜ਼ ਕੀਤੇ ਸੀ ਬਣਾਏ ਸੀਗੇ ਕੁਲਦੀਪ ਸਿੰਘ ਸੋਢੀ ਹੋਰਾਂ ਨੇ Ontario Toronto ਤੇ ਸਭ ਤੋਂ ਇੰਪੋਰਟੈਂਟ ਪਾਰਟ ਕਿ ਕੁਲਦੀਪ ਸਿੰਘ ਸੋਢੀ ਉਹਨੇ ਟ੍ਰਾਂਟੋ ਤੋਂ ਇੰਜੋ